ਹਾਂਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਆ ਜਿਹੜਾ ਮੇਰੇ ਲਾਗੇ ਬੰਦਾ ਖੜਾ ਨਾ, ਕਹਿੰਦਾ ਬਾਈ ਮੈਨੂੰ ਕੋਈ ਕੰਮ ਨਹੀਂ ਆਉਂਦਾ। ਮੈਂ ਕਿਹਾ ਟੈਨਸ਼ਨ ਨਾ ਲੈ, ਸਾਰਾ ਕੁਝ ਸਿਖਾ ਦਾਂਗੇ। ਆ ਦੇਖੋ ਮੁੰਡਾ ਪਿਆਜ਼ ਵੀ ਕੱਟਤੇ ਨੇ ਤੇ ਸਭ ਤੋਂ ਔਖਾ ਕੰਮ ਜਿਹੜਾ ਲਸਣ ਦਾ ਸੀ ਉਹ ਵੀ ਕੱਟ ਕਟਾਇਆ ਇਹ ਤੋਂ, ਤੇ ਨਾਲੇ ਅਦਰਕ। ਇਹ ਮੁੰਡਾ ਕਹਿੰਦਾ ਮੈਨੂੰ ਕੁਝ ਨਹੀਂ ਆਉਂਦਾ, ਇਹਨੂੰ ਸਾਰਾ ਕੁਝ ਸਿਖਾਉਣਾ ਜੇ। ਤੇ ਤੁਸੀਂ ਜੁੜੇ ਰਹੋ, ਚੈਨਲ ਕਰ ਦਿਓ ਸਬਸਕ੍ਰਾਈਬ। ਤੇ ਅੱਜ ਆਪਾਂ ਬਣਾਉਣ ਲੱਗੇ ਜੇ ਦਾਲ। ਗਰਮੀ ਬਹੁਤ ਆ, ਇਸ ਕਰਕੇ ਰੋਟੀਆਂ ਦਾ ਨਾਂ ਨਹੀਂ ਲੈਣਾ ਸਾਡੇ ਲਾਗੇ। ਸਿੰਪਲ ਸਿੰਪਲ ਕੰਮ ਤੁਹਾਨੂੰ ਦੱਸਣ ਲੱਗਾ ਜੀ, ਜਦੋਂ ਤੁਹਾਡਾ ਦਿਲ ਕਰੇ ਕਿ ਕੁਝ ਨਹੀਂ ਖਾਣਾ ਤੇ ਬਣਾਓ ਦਾਲ ਚੌਲ। ਤੁਸੀਂ ਇਕੱਲੇ ਨਮਕੀਨ ਵਾਲੇ ਚੌਲ ਵੀ ਬਣਾ ਸਕਦੇ ਹੋ, ਮੈਂ ਕੱਲ ਬਣਾ ਲਏ ਸੀਗੇ, ਮੈਂ ਭੁੱਲ ਗਿਆ ਸੀਗਾ ਵੀਡੀਓ ਬਣਾਉਣਾ। ਤੇ ਹੋ ਗਈ ਕੱਲ ਬਹੁਤ ਜ਼ਿਆਦਾ ਗਰਮੀ ਤੇ ਅੱਜ ਉਹਦੇ ਤੋਂ ਵੀ ਜ਼ਿਆਦਾ ਗਰਮੀ ਆ।
ਬਹੁਤ ਜ਼ਿਆਦਾ।
ਫਿਰ ਇਸ ਕਰਕੇ ਸੋਚ ਰਹੇ ਆ ਕਿ ਦਾਲ ਚੌਲ ਮੁੰਡੇ ਨੂੰ ਖਵਾ ਦਈਏ, ਵਿਚਾਰਾ ਭੁੱਖਾ ਭੁੱਖਾ ਭਾਣਾ ਆਉਂਦਾ ਆ ਤੇ ਸੌ ਜਾਂਦਾ ਆ।
ਹੋਰ ਨਾਈਟ ਸ਼ਿਫਟ ਹੈ ਜੀ ਮੇਰੀ।
ਨਾਈਟ ਸ਼ਿਫਟ ਲਾਉਂਦਾ ਮੁੰਡਾ, ਤੇ ਇਸ ਕਰਕੇ ਇਹਨੂੰ ਆਪਾਂ ਖਵਾਉਣ ਲੱਗੇ ਜੇ ਦਾਲ ਚੌਲ।
ਦਾਲ ਚੌਲ, ਟਮਾਟਰ ਨਹੀਂ ਹੈਗੇ ਬਾਬੇ।
ਟਮਾਟਰ ਟੈਨਸ਼ਨ ਨਹੀਂ ਲੈਣੀ, ਟਮਾਟਰ ਹੋਵੇ ਨਾ ਹੋਵੇ ਤੈਨੂੰ ਦਾਲ ਦਾ ਮਤਲਬ ਤੈਨੂੰ ਦਾਲ ਮਿਲ ਜੂਗੀ। ਮੇਨ ਕੰਮ ਦਾਲ, ਦਾਲ ਹੈਗੀ ਆਪਣੇ ਕੋਲ, ਬਸ ਦਾਲ ਹੋਣੀ ਚਾਹੀਦੀ ਹੈ, ਹੋਰ ਭਾਵੇਂ ਸਾਰਾ ਕੁਝ ਹੋਵੇ ਨਾ ਹੋਵੇ।
ਦਾਲ ਹੈਗੀ ਆਪਣੇ ਕੋਲ। ਇਹ ਤਾਂ ਤਿਆਰ ਵੀ ਨਹੀਂ ਕਰਨੀ।
ਸੌਰੀ ਗਾਇਸ, ਗਾਲ ਨਿਕਲ ਗਈ ਮੇਰੇ ਤੋਂ ਛੋਟੀਆਂ ਛੋਟੀਆਂ। ਯਾਰ ਫਿਰ ਪੰਜਾਬੀ ਸਾਨੂੰ ਕਿਹਨੇ ਕਹਿਣਾ ਹੈ ਜੇ ਆਪਾਂ ਹੈਲਪਿੰਗ ਵਰਬ ਹੀ ਨਾ ਲਾਇਆ ਹੈ।
ਸਹੀ ਗੱਲ ਆ, ਇਹ ਤਾਂ ਕਾਮਨ ਫਰੇਜ਼ ਆ।
ਗੱਲ ਗੱਲ ਦੇ ਉੱਤੇ ਗਾਲ ਕੱਢਣੀ ਆ ਲਾਜ਼ਮੀ ਹੈ, ਐਵੇਂ ਥੋੜੀ।
ਹਾਂ,
ਫਿਰ ਮਾਝੇ ਵਾਲਾ ਭਾਊ ਕਿੱਦਾਂ ਕਹੂਗਾ ਕੋਈ ਸਾਨੂੰ ਹੈ।
ਤੇ ਲਾ ਲਾ ਕਿੱਦਾਂ ਹੋਣੀ ਆ?
ਹੋਰ ਸੁਣਾਓ ਬਾਈ ਜੀ, ਠੀਕ ਠਾਕ ਹੋ? ਯਾਰ ਲਾਈਕ ਸ਼ੇਅਰ ਕਮੈਂਟ ਕਰਦਿਆ ਕਰੋ ਯਾਰ, ਵੀਡੀਓ ਦੇ ਪੈਸੇ ਬਹੁਤ ਘੱਟ ਮਿਲਦੇ ਆ ਬ్రో। ਮੈਂ ਤੁਹਾਨੂੰ ਕਿੱਦਾਂ ਦੱਸਾਂ ਯਾਰ, ਗਰਮੀ ਬਹੁਤ ਆ, ਕੰਮ ਕਰਨ ਨੂੰ ਵੈਸੇ ਦਿਲ ਨਹੀਂ ਕਰਦਾ। ਅੱਜ ਛੁੱਟੀ ਮਾਰੀ ਹੋਈ ਹੈ ਮੈਂ, ਤੇ ਇਸ ਕਰਕੇ ਮੈਂ ਤੁਹਾਨੂੰ ਰਿਕੁਐਸਟ ਹੀ ਕਰਨ ਡਿਆ ਜੇ ਕਿ ਭਰਾ ਦਾ ਸਾਥ ਦਿਓ, ਵੀਡੀਓਜ਼ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਮੈਂਟ ਕਰੋ, ਗੱਲਾਂ ਬਾਤਾਂ ਕਰਿਆ ਕਰੋ ਯਾਰ, ਆਪਣੀ ਜ਼ਿੰਦਗੀ ਦੀ ਕਹਾਣੀ ਦੱਸਿਆ ਕਰੋ ਮੈਨੂੰ, ਮੈਂ ਤੁਹਾਡੇ ਨਾਲ ਦੁੱਖ ਸਾਂਝਾ ਕਰਨ ਨੂੰ ਰੈਡੀ ਹੈ ਵਿਦਆਊਟ ਐਨੀ ਕੋਸਟ। ਬਸ ਮੈਂ ਤੁਸੀਂ ਮੈਨੂੰ ਗੱਲ ਕਰਨੀ ਆ ਤੇ ਆਪਾਂ ਤੁਹਾਡੇ ਗੱਲ ਦਾ ਸੋਲੂਸ਼ਨ ਲਵਾਂਗੇ, ਠੀਕ ਹੈ ਜੀ। ਆ ਲਓ ਬਈ, ਦਾਲ ਆਪਾਂ ਪਾ ਲਈ ਜੀ, ਤੇ ਇਸ ਵਾਰ ਡੀ ਮਾਰਟ ਤੋਂ ਆਪਾਂ ਖੁੱਲੀ ਦਾਲ ਲੈ ਕੇ ਆਏ ਸੀਗੇ। ਮੈਂ ਕਿਹਾ ਥੋੜੇ ਪੈਸੇ ਦੀ ਸੇਵਿੰਗ ਕਰ ਲਈਏ। ਪੈਕਟ 'ਚ ਬੰਦ ਕਰਕੇ ਪਤੰਦਰ ਤੇ ਡੇਢ ਸੌ ਰੁਪਏ ਕਿਲੋ ਦੇ ਰਹੀ ਹੈ ਨਾ, ਤੇ ਉਦਾਂ ਦੇ ਉਦਾਂ ਖੁੱਲੀ ਆ ਰਹੀ ਸੱਤਰਾਂ ਦੀ।
ਹਾਂ,
ਮੈਂ ਕਿਹਾ ਮਾਮਾ ਆਪਾਂ ਖੁੱਲੀ ਬਾਅਦ ਚੋਂ ਵੀ ਤੇ ਆਪਾਂ ਖੋਲਣੀ ਹੈ, ਹੈ ਆਪਾਂ ਪਹਿਲੇ ਖੁੱਲੀ ਰੱਖੀ ਹੈ।
ਇਹ
ਉਹ ਤੇਰੀ ਭੈਣ ਨੂੰ ਬਹੁਤ ਆ। ਏਦਾਂ ਕਰਕੇ ਦਾਲ ਤੇ ਪਾਣੀ ਦੋਵੇਂ ਇਕੱਠੇ ਪਾਓ, ਠੀਕ ਹੈ ਜੀ।
ਇਹਦੇ ਵਿੱਚ ਹੁਣ ਤੁਸੀਂ ਹਲਦੀ ਨਮਕ ਪਾ ਲਓ। ਹਲਦੀ ਪੈ ਗਿਆ, ਨਮਕ ਵੀ ਪੈ ਗਿਆ। ਆਏ ਹਾਏ, ਚੱਲ ਚੱਲ ਪੈ ਸਾਲੇ, ਹਲੇ ਨਹੀਂ ਚੱਲਦਾ। ਉਹ ਤੇਰੀ ਭੈਣ ਨੂੰ ਹੁਣ ਹੈ ਕਹਿੰਦਾ ਸੈੱਟ, ਸਾਲਾ ਸੈੱਟ ਹੀ ਨਹੀਂ ਹੋ ਰਿਹਾ। ਕੀ ਹੋ ਗਿਆ? ਮੰਨ ਜਾ ਯਾਰ। ਅੱਛਾ ਐਦਾਂ ਮੰਨਦਾ ਹੀ ਨਹੀਂ ਸਾਲਾ, ਗਲਤ ਕੰਮ ਕਰ ਰਿਹਾ। ਐਦਾਂ ਨਾ ਕਰ ਯਾਰ, ਬੇਇੱਜ਼ਤੀ ਕਰਾ ਰਿਹਾ। ਦੇਖ ਲਓ ਅੱਜ ਹੈ ਕੰਮ ਦੀ ਹੈਗੀ, ਉਹ ਸਿਸਟਮ ਨਹੀਂ ਬਣਿਆ ਅੱਜ ਇਹਦਾ।
ਇਹ ਤਾਂ ਚੀਜ਼ ਹੈ ਹੀ ਨਹੀਂ ਕੰਮ ਦੀ, ਇਹ ਤਾਂ ਕੰਮ ਦੀ ਹੈਗੀ ਨਹੀਂ।
ਚੱਲ ਕਰ ਲੈ ਤੂੰ ਵੀਡੀਓ ਬਣਾਣੀ ਸੀ ਸਾਲਾ।
ਅੱਜ ਵੀਡੀਓ ਬਣਾਉਣੀ ਸੀ।
ਉਹ ਹੈਲੋ ਸਾਲਿਆ, ਸ਼ਰਮ ਨਹੀਂ ਆਈ ਤੈਨੂੰ? ਹੈ ਐਡੇ ਤਗੜੇ ਯੂਟਿਊਬਰ ਤੋਂ ਤੂੰ ਬੇਇੱਜ਼ਤੀ ਕਰਾ ਰਿਹਾ। ਉਹ ਤੇਰੇ ਕਿਹੜਾ ਯਾਰ, ਯਾਰ ਕੀ ਕਰੀਏ ਯਾਰ।
ਇੰਨੀ ਆਡੀਅੰਸ
ਉਹ ਹੋਇਆ ਹੋਇਆ, ਚੱਲ ਪੱਲੇ ਖੇਡ ਦੇ ਆ ਆ ਚੱਲ ਵੇ ਚੱਲ ਵੇ ਵੱਲ ਵੇ, ਉਹ ਤੇਰੀ ਪਾ ਚੱਲ। ਕੀ ਸਾਲਾ ਗਰਮੀ ਲੱਗ ਗਈ ਬ్రో ਇਹਨੂੰ। ਠੀਕ ਹੈ ਭਾਈ, ਸਮਝ ਸਕਦੇ ਆ ਗਰਮੀ ਨੇ ਦੇਣਾ। ਉਹ ਬੱਲੇ ਹੋਇਆ ਹੀ ਰਾਲਾ ਜਿਹਾ ਹੋਇਆ। ਉਹ ਚੱਲ
ਹੈ ਹੀ ਹੋਇਆ ਹੀ। ਮਾਰਦਾ ਸੇਕ।
ਮੰਨ ਜਾ ਯਾਰ, ਮੈਂ ਹੌਲੀ ਹੌਲੀ ਕਰਦਾ ਭਰਾ, ਨਹੀਂ ਤੇ ਤੋਂ ਜ਼ਿਆਦਾ ਕੰਮ ਲੈਂਦੇ, ਗਰਮੀ ਹੈ। ਕਹਿੰਦੇ ਸਾਨੂੰ ਪੁੱਛ ਕੇ ਦੇ ਜਿਹੜੇ ਬੈੱਡ ਤੋਂ ਉੱਠ ਕੇ ਆਏ ਏਸੀ ਚੋਂ ਹੈ, ਸਾਡੀ ਵੀ ਸ਼ਰਮ ਕਰ ਲੈ ਮਾੜੀ ਜੀ, ਉਹ ਸਾਡੇ ਦਰਸ਼ਕਾਂ ਦੀ ਵੀ ਸ਼ਰਮ ਕਰ ਲੈ, ਵਿਚਾਰੇ ਦੇਖ ਰਹੇ ਮੈਨੂੰ ਇਹ ਕਰ ਕੀ ਰਿਹਾ ਹੈ। ਹਾਂ ਹਾਂ ਹੁਣ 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 ਉਹ ਸਾਲਾ ਦਰਸ਼ਕਾਂ ਵਾਰੀ ਬਣ ਗਿਆ। ਉਹ ਮੰਨਿਆ ਸੀਗਾ।
ਹੈ
ਹਾਂ ਕਹਿੰਦਾ ਠੀਕ ਹੈ ਹੁਣ, ਹੁਣ ਠੀਕ ਹੈ, ਹੁਣ ਠੀਕ ਹੈ।
ਮੰਨ ਗਿਆ।
ਚੱਲ ਭਰਾ ਜ਼ਿਆਦਾ ਨਹੀਂ ਪੰਗਾ ਲੈਂਦਾ ਹੁਣ ਤੇ ਨਾ ਲੱਗ ਗਿਆ ਪਤਾ, ਹੁਣ ਤੈਨੂੰ ਗਰਮੀ ਲੱਗੀ ਹੋਈ ਆ। ਚੱਲ ਛੱਡ ਪਰੇ, ਜ਼ਿਆਦਾ ਹਾਸੀਆਂ ਖੇਡੀਆਂ ਆਪਾਂ ਕਰਨੀਆਂ ਨਹੀਂ। ਭਾਈ ਆਹ ਸਾਰਾ ਮਿਕਸਚਰ ਪਾ ਦਿਓ ਇਹਦੇ ਵਿੱਚ ਤੇ ਤੁਹਾਡੀ ਦਾਲ ਹੋ ਜਾਣੀ ਰੈਡੀ। ਸਿੰਪਲ ਜਿਹਾ ਕੰਮ ਆ ਬ్రో।
ਤੁਸੀਂ ਬਾਅਦ ਚੋਂ ਤੜਕਾ ਵੀ ਲਾ ਸਕਦੇ, ਪਰ ਆਪਾਂ ਹੁਣ ਇੰਨੇ ਐਡੇ ਮੂਡ 'ਚ ਹੈ ਨਹੀਂ ਆ ਜ਼ਿਆਦਾ ਤੜਕੇ ਤੁੜਕਿਆਂ ਦੇ ਮੂਡ 'ਚ, ਆਪਾਂ ਸਿਰਫ ਰੋਟੀ ਖਾਣ ਦੇ ਮੂਡ 'ਚ ਹੈ, ਜੋ ਮਿਲ ਜੇ ਆਪਾਂ ਨੂੰ ਖਾ ਲਈਏ।
ਲੋ ਵੀ ਦੋਸਤੋ, ਆਪਣੀ ਦਾਲ ਹੋ ਗਈ ਜੇ ਰੈਡੀ, ਤੇ ਤੁਸੀਂ ਵੀ ਹੁਣ ਖਾਓ ਪੀਓ ਤੇ ਆਪਾਂ ਵੀ ਖਾਈਏ। ਚੈਨਲ ਕਰ ਦਿਓ ਸਬ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਮੈਂਟ ਕਰ ਦਿਓ ਦੱਬ ਕੇ, ਭਰਾ ਨੂੰ ਕਰੋ ਸਪੋਰਟ ਤਾਂ ਕਿ ਮੈਂ ਤੁਹਾਡੇ ਵਾਸਤੇ ਨਵੀਆਂ ਨਵੀਆਂ ਵੀਡੀਓਜ਼ ਲੈ ਕੇ ਆਵਾਂ। ਤੇ ਆਪਾਂ ਕਰ ਲਈਏ ਸਫਾਈ ਤੇ ਕੁੱਕਰ ਦੀ ਢੱਕਣ ਕੁੱਕਰ ਦਾ ਢੱਕਣ ਲਾ ਦਈਏ ਤੇ ਦੋ ਸੀਟੀਆਂ ਦੇ ਵਿੱਚ ਹੋ ਜਾਣੀ ਆਪਣੀ ਦਾਲ, ਠੀਕ ਹੈ ਜੀ। ਤੇ ਵੀਰ ਮੇਰਾ, ਮਿਲਦੇ ਹਾਂ ਆਪਾਂ ਤੁਹਾਨੂੰ ਆਪਣੇ ਨਵੇਂ ਤੇ ਨਵੇਂ ਵਲੌਗ ਦੇ ਵਿੱਚ। Thank you so ਮੱਚ, ਬਹੁਤ ਬਹੁਤ ਧੰਨਵਾਦ ਮੇਰੇ ਭਰਾ ਸਾਰਿਆਂ ਦਾ ਜਿਹੜੇ ਮੈਨੂੰ ਸਪੋਰਟ ਕਰਦੇ ਆ, ਜਿਹੜੇ ਮੇਰੇ ਵੀਡੀਓਜ਼ ਵੀਡੀਓਜ਼ ਦੇਖਦੇ ਆ, ਤੇ ਐਦਾਂ ਹੀ ਭਰਾ ਨੂੰ ਸਪੋਰਟ ਕਰਦੇ ਰਹੋ। Thank you so ਮੱਚ। ਚੰਗਾ ਜੀ, ਬਾਏ ਬਾਏ, ਟੇਕ ਕੇਅਰ।